ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੁਸੀਂ ਕਹਿਣਾ ਇਹ ਵੀਡੀਓ ਸੜਕ ਦੀ ਬਣਾਈ ਜਾ ਰਹੀ ਆ। ਇਹ ਵੀਡੀਓ ਬਣਾਉਣ ਦਾ ਮਕਸਦ ਕੀ ਸੀ? ਅਸੀਂ ਬੈਠੇ ਸੀ ਬੱਸ 'ਚ, ਅੱਜ ਅਸੀਂ ਸਮਝ ਲਓ ਐਡਵੈਂਚਰ ਹੀ ਕੀਤਾ। ਇਹ ਫਸਟ ਟਾਈਮ ਸੀਗਾ ਮੇਰਾ ਲੌਂਗ ਟਰੈਵਲ ਦਾ ਜਿਹੜਾ ਐਕਸਪੀਰੀਅੰਸ ਬੱਸ ਤੇ। ਇਹ ਜਗਸੀਰ ਦੇ ਪਾਪਾ ਤਾਂ ਨਹੀਂ ਸੀ ਮੰਨ ਰਹੇ, ਕਹਿ ਰਹੇ ਸੀ ਕਿ ਨਹੀਂ, ਮੈਂ ਦਵਾਈ ਦਵਾ ਲਿਆਉਣਾ, ਕਿਉਂਕਿ ਬਠਿੰਡੇ ਤੁਹਾਨੂੰ ਪਤਾ ਹੀ ਮੈਂ ਦਵਾਈ ਲੈਣ ਜਾਂਦੀ ਹੁੰਦੀ ਹਾਂ। ਤੇ ਮੈਂ ਸੋਚਿਆ ਕਿ ਕੀ ਐਵੇਂ ਇੰਨਾ ਹਰ ਵਾਰੀ ਗੱਡੀ ਤੇ ਜਾਈਦਾ, ਚਲੋ ਐਤਕੀ ਬੱਸ ਤੇ ਜਾਂਦੇ ਹਾਂ। ਤੇ ਖੁਸ਼ ਮੇਰੇ ਨਾਲ ਸੀ, ਮੈਂ ਤੇ ਖੁਸ਼ ਦੋਨੋਂ ਗਏ ਸੀ, ਕਿਉਂਕਿ ਸਾਡੇ ਮਨ 'ਚ ਕੁਝ ਹੋਰ ਵੀ ਵਲਵਲੇ ਸੀਗੇ। ਅਸੀਂ ਸੋਚਿਆ ਵੀ ਜੇ ਤਾਂ ਇਹਦੇ ਪਾਪਾ ਨਾਲ ਗਏ ਸਾਡੇ ਉਹ ਕੰਮ ਨਹੀਂ ਹੋਣੇ, ਇਹਨਾਂ ਨੇ ਕਹਿਣਾ ਨਹੀਂ ਚਲੋ ਆਪਾਂ ਨੈਕਸਟ ਟਾਈਮ ਜਾਵਾਂਗੇ। ਤੇ ਅਸੀਂ ਗਏ ਸੀ ਇੱਕ ਹੋਰ ਜਗ੍ਹਾ ਤੇ, ਉਹ ਅੱਗੇ ਤੁਸੀਂ ਵਲੌਗ 'ਚ ਵੀ ਵੇਖਿਓ। ਤੇ ਇੱਥੇ ਵੇਖੋ ਖੁਸ਼ ਸੁੱਤਾ ਹੋਇਆ ਸੀ ਬੱਸ 'ਚ, ਮੈਂ ਉਹਦੀ ਥੋੜ੍ਹੀ ਜਿਹੀ ਕਲਿੱਪ ਲਈ। ਤੇ ਇੱਥੇ ਅਸੀਂ ਰਿਕਸ਼ਾ ਦੇ ਵਿੱਚ ਬੈਠੇ ਸੀ, ਉਹਦੀ ਵੀਡੀਓ ਕਲਿੱਪ ਲਈ ਤੇ ਇਹ ਵੀ ਬਹੁਤ ਵਧੀਆ ਲੱਗ ਰਿਹਾ ਸੀਗਾ। ਖੁਸ਼ ਵੀਡੀਓ ਬਣਾ ਰਿਹਾ ਸੀਗਾ, ਦੂਸਰੀ ਮੇਰੇ ਆਪੋਜ਼ਿਟ ਸਾਈਡ ਤੇ ਬੈਠਾ ਤੇ ਬਹੁਤ ਹੀ ਵਧੀਆ ਲੱਗ ਰਿਹਾ ਸੀ। ਹਮੇਸ਼ਾ ਗੱਡੀ 'ਚ ਹੀ ਬੈਠ ਕੇ ਜਾਈਦਾ, ਇੱਥੇ ਨੈਚੁਰਲ ਹਵਾ ਮਿਲਦੀ ਆ ਤੇ ਗੱਡੀ 'ਚ ਤਾਂ ਏਸੀ ਛੱਡ ਕੇ ਬਹਿ ਜਾਈਦਾ ਤੇ ਬਾਹਰ ਦਾ ਕੁਝ ਪਤਾ ਨਹੀਂ ਲੱਗਦਾ। ਇੱਥੇ ਬਾਹਰ ਦਾ ਸਾਰਾ ਵਿਊ ਅਸੀਂ ਦੇਖਿਆ।
Again on a tour. Yes.
ਤੇ ਉਹਨਾਂ ਨੇ ਤਾਂ ਕਰਕੇ ਡਾਈਟੀਸ਼ੀਅਨ ਕੋਲ ਭੇਜਿਆ।
ਆਪਾਂ ਅੱਜ ਇੱਧਰ ਹੀ ਗੇੜੇ ਕੱਢੀ ਜਾਂਦੇ ਆ ਬਠਿੰਡੇ ਦੇ।
ਹੁਣ ਅਸੀਂ ਚੱਲੇ ਆ ਮਾਲ 'ਚ।
ਦਵਾਈ ਲੈਣ ਤੋਂ ਬਾਅਦ ਮਾਲ ਟੈਸਟ ਮਿਸ ਕਰਤੇ, ਪਰਸ ਲੈ ਲਓ।
ਐ ਹੀ ਆ ਤੇਰੇ ਡੈਡੀ ਨਾਲ ਨਾ ਆਉਣ ਦਾ ਫਾਇਦਾ।
ਹਾਂ, ਡੈਡੀ ਨੂੰ ਘਰੇ ਛੱਡ ਕੇ ਤੇ ਸ਼ਾਪਿੰਗਾਂ ਚੱਲ ਰਹੀਆਂ ਨੇ।
ਉਹਨੇ ਥੋੜੀ ਕਰਾਉਣੀ ਸੀ, ਉਹਨੇ ਕਹਿਣਾ ਨਹੀਂ ਨਹੀਂ ਅਗਲੀ ਵਾਰੀ ਸਹੀ।
ਸਹੀ ਗੱਲ।
ਉਹਨੇ ਜਵਾਬ ਤਾਂ ਦੇਣਾ ਨਹੀਂ ਹੁੰਦਾ, ਫਿਰ ਕਹਿ ਦਿੰਦੇ ਅਗਲੀ ਵਾਰੀ ਸਹੀ।
ਰਾਈਟ। ਮਿਟਲ ਮਾਲ।
ਤੇ ਇੱਥੇ ਅਸੀਂ ਪਹੁੰਚ ਗਏ ਸੀ ਮਾਲ ਤੇ ਇੱਥੇ ਮਾਲ ਦੇ ਵਿੱਚ ਅਸੀਂ ਥੋੜ੍ਹੀ ਜਿਹੀ ਸ਼ੋਪਿੰਗ ਵੀ ਕੀਤੀ, ਖਾਧਾ ਪੀਤਾ ਵੀ ਬੈਠ ਕੇ। ਤੇ ਇਹ ਅਸੀਂ ਤੁਹਾਨੂੰ ਵਿਊ ਦਿਖਾ ਰਹੇ ਸੀ ਮਾਲ ਦਾ ਨੀਚੇ ਤੋਂ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਸ਼ੋਪਸ ਸੀ ਅਲੱਗ-ਅਲੱਗ ਔਰ ਸਾਨੂੰ ਬੜਾ ਹੀ ਮਜ਼ਾ ਆਇਆ ਇੱਥੇ ਘੁੰਮ ਕੇ, ਬਹੁਤ ਵਧੀਆ ਲੱਗਾ। ਇਹ ਪਰਸ ਵੀ ਹੈਗੇ ਸੀ ਹਜ਼ਾਰ 'ਚ ਇੱਕ ਤੇ ਪੰਦਰਾਂ ਸੌ 'ਚ ਦੋ, ਬਟ ਮੈਂ ਨਹੀਂ ਲਿਆ, ਮੈਂ ਇੱਕ ਹੀ ਪਰਸ ਲੈਣਾ, ਭਾਵੇਂ ਚੰਗਾ ਹੀ ਲਵਾਂ, ਪਰ ਮੇਰੇ ਕੋਲ ਐਵੇਂ ਦੀਆਂ ਕਲੈਕਸ਼ਨਾਂ ਤਾਂ ਬਹੁਤ ਆ। ਹੁਣ ਮੈਂ ਥੋੜ੍ਹੇ ਜਿਹੇ ਚੰਗੇ ਬ੍ਰੈਂਡ 'ਚ ਰੱਖਿਆ ਸ਼ੁਰੂ ਕਰਨੇ ਆ, ਉਹਦੀ ਕਲੈਕਸ਼ਨ ਬਣਾਉਣੀ ਆ। ਇਸ ਕਰਕੇ ਮੈਂ ਉਹ ਵੇਖਣ ਆਈ ਸੀ, ਮੈਂ ਕਿਹਾ ਸ਼ਾਇਦ ਇੱਥੇ ਬ੍ਰੈਂਡਡ ਵੀ ਲੱਗੇ ਹੋਣਗੇ, ਪਰ ਬ੍ਰੈਂਡਡ ਨਹੀਂ ਸੀਗੇ, ਨੋਰਮਲ ਜਿਹੇ ਬ੍ਰੈਂਡ ਸੀਗੇ। ਤੇ ਪਰ ਉਹ ਹੰਢਣ ਦੀ ਜਿਵੇਂ ਕਹਿ ਲਓ ਉਨੀ ਕੁ ਹੰਡਾਈ ਹੁੰਦੀ ਨਹੀਂ। ਇੱਥੇ ਆਇਆ ਸੀ ਖੁਸ਼ ਗੇਮਿੰਗ ਜ਼ੋਨ 'ਚ। ਖੁਸ਼ ਕਰਨ ਲੱਗਾ ਵਾਲੀ ਗੇਮ ਟਰਾਈ।
ਵਾਓ,
ਹੋ ਗਿਆ।
ਸੈਕਿੰਡ ਚਾਂਸ। ਪਿੰਕ ਵਾਲਾ ਚੱਕ ਲਈ ਹੁਣ। ਓ ਨੋ, ਚਲੋ ਖੁਸ਼ ਨੇ ਜਿੱਤ ਲਿਆ ਇੱਥੇ ਟੈਡੀ। ਕਰ ਲਾ ਟਰਾਈ ਹੋਰ ਖੁਸ਼।
ਨਹੀਂ ਨਹੀਂ ਬਾ
ਤੇ ਇੱਥੇ ਗੇਮਿੰਗ ਜ਼ੋਨ ਦੇ ਵਿੱਚ ਇੱਕ ਟੈਡੀ ਜਿੱਤ ਲਿਆ ਖੁਸ਼ ਨੇ। ਤੇ ਹੁਣ ਅਸੀਂ ਬਾਹਰ ਆ ਰਹੇ ਸੀ ਗੇਮਿੰਗ ਜ਼ੋਨ ਤੋਂ, ਤੇ ਉਸ ਤੋਂ ਬਾਅਦ ਅਸੀਂ ਗਏ ਫੁੱਟਵੀਅਰ ਸ਼ਾਪ ਤੇ। ਤੇ ਇੱਥੇ ਮੈਂ ਆਪਣੇ ਲਈ ਕੁਝ ਦੇਖ ਰਹੀ ਸਾਂ ਸਮਥਿੰਗ ਡਿਫਰੈਂਟ, ਤੇ ਇੱਥੇ ਕਢਵਾ ਰਹੀ ਸੀ, ਤੇ ਬਾਅਦ ਚ ਮੈਂ ਆਪ ਪਾ ਕੇ ਟਰਾਈ ਵੀ ਕੀਤਾ ਤੇ ਲੁੱਕ ਵਾਈਜ਼ ਦੇਖ ਰਹੀ ਸੀ ਕਿਸ ਤਰ੍ਹਾਂ ਦਾ ਲੱਗੇ। ਤੇ ਖੁਸ਼ ਨੇ ਸਿਲੈਕਟ ਕੀਤੇ, ਉਹ ਮੈਂ ਤੁਹਾਨੂੰ ਘਰ ਜਾ ਕੇ ਦਿਖਾਉਂਗੀ ਕਿਹੜੇ ਆਪਾਂ ਸ਼ੂ ਸਿਲੈਕਟ ਕੀਤੇ। ਤੇ ਇੱਥੇ ਜੁੱਤੀਆਂ ਲੈਣ ਤੋਂ ਬਾਅਦ ਅਸੀਂ ਇੱਧਰ ਦੇਖ ਰਹੇ ਸੀ, ਘੜੀਆਂ ਦੇਖੀਆਂ ਪਰ ਲਈਆਂ ਨਹੀਂ, ਘੜੀਆਂ ਲੱਗੀਆਂ ਹੋਈਆਂ ਸੀ ਤੇ ਆਹ ਹੁੱਕੇ ਲੱਗੇ ਹੋਏ ਸੀ। ਤੇ ਮੈਂ ਕਹਿ ਰਹੀ ਸੀ ਪੋਟ ਆ, ਤੇ ਖੁਸ਼ ਬੜਾ ਹੱਸਿਆ, ਕਹਿੰਦਾ ਮੰਮੀ ਤੈਨੂੰ ਪਤਾ ਨਹੀਂ ਲੱਗਦਾ ਵੀ ਇਹ ਹੁੱਕੇ ਆ, ਪਰ ਮੈਂ ਕਹਿ ਰਹੀ ਸੀ ਸ਼ਾਇਦ ਸੋਹਣੇ ਸੋਹਣੇ ਬਣੇ ਹੋਏ ਪੋਟ ਹੋਣਗੇ। ਤੇ ਉਸ ਤੋਂ ਬਾਅਦ ਅਸੀਂ ਆਹ ਹਨੇਰੇ ਜਿਹੇ 'ਚ ਕਿੱਥੇ ਚਲੇ ਗਏ, ਇਹ ਤੁਹਾਨੂੰ ਮੈਂ ਦੱਸਦੀ ਹਾਂ। ਇਹ ਗਏ ਸੀ ਅਸੀਂ ਮੂਵੀ ਦੇਖਣ, ਜਿਵੇਂ ਪੰਜ ਸੱਤ ਮਿੰਟ ਦੀ ਮੂਵੀ ਹੁੰਦੀ ਹੈ, ਇਹਦੇ ਵਿੱਚ ਥੋੜ੍ਹਾ ਜਿਹਾ ਕਹਿ ਲਓ ਟਵੈਲਵ ਡੀ ਦੀ ਹੁੰਦਾ ਹੈ, ਤੇ ਇਹਦੇ ਨਾਲ ਵਿੱਚ ਐਂ ਲੱਗਦਾ ਜਿਵੇਂ ਆਪਾਂ ਇਹਦੇ ਵਿੱਚ ਘੁਸ ਕੇ ਸਾਰਾ ਕੁਛ ਕਰ ਰਹੇ ਹਾਂ, ਜਿਵੇਂ ਐਰੋਪਲੇਨ ਉੱਡ ਰਿਹਾ, ਐਰੋਪਲੇਨ ਦੇ ਵਿੱਚ ਅਸੀਂ ਜਾ ਰਹੇ ਹਾਂ ਬੈਠ ਕੇ ਤੇ ਇਹ ਘੁੰਮ ਰਹੇ ਹਾਂ, ਕਦੇ ਟ੍ਰੇਨ 'ਤੇ ਬਹਿ ਰਹੇ, ਅੱਗੇ ਚੀਜ਼ ਆ ਗਈ ਸਾਡੇ ਵਿੱਚ ਵੱਜ ਗਈ, ਉਹ ਸਪੈਕਸ ਜਿਹੀ ਲਾ ਦਿੰਦੇ ਆ ਤੇ ਉਹ ਐਂ ਲੱਗਦਾ ਵੀ ਜਿਵੇਂ ਅਸੀਂ ਖੁਦ ਸਾਰਾ ਕੁਛ ਡਰਾਈਵ ਕਰਕੇ ਜਾ ਰਹੇ ਹਾਂ ਤੇ ਸਾਨੂੰ ਉਹ ਚੁਣੌਤੀਆਂ ਅੱਗੇ ਆ ਰਹੀਆਂ। ਸੋ ਇਹ ਗੇਮ ਸੀ। ਇਹ ਗੇਮ ਕਰਨ ਤੋਂ ਬਾਅਦ ਖੁਸ਼ ਕਹਿੰਦਾ ਕਿ ਮੈਨੂੰ ਭੁੱਖ ਲੱਗੀ ਆ। ਫਿਰ ਅਸੀਂ ਉੱਥੇ ਹੀ ਡੋਮੀਨੋਸ ਦੇ ਵਿੱਚ ਪੀਜ਼ਾ ਔਡਰ ਕਰ ਦਿੱਤਾ, ਤੇ ਪੀਜ਼ਾ ਔਡਰ ਕਰਨ ਤੋਂ ਬਾਅਦ ਅਸੀਂ ਇੱਥੇ ਬੈਠੇ ਵੇਟ ਕਰ ਰਹੇ ਸੀ, ਤੇ ਖੁਸ਼ ਇੱਧਰ ਉੱਧਰ ਕੈਮਰੇ ਘੁਮਾ ਕੇ ਵੀਡੀਓ ਬਣਾ ਰਿਹਾ ਸੀ। ਤੇ ਇੱਥੇ ਵੇਟ ਕਰਨ ਤੋਂ ਬਾਅਦ, ਦਸ ਮਿੰਟ ਵੇਟ ਕਰਨ ਤੋਂ ਬਾਅਦ ਆ ਗਿਆ ਪੀਜ਼ਾ, ਤੇ ਅਸੀਂ ਦੋਨਾਂ ਨੇ ਪੀਜ਼ਾ ਖਾਧਾ।
ਸਾਰਾ ਖਾ ਗਏ।
ਤੇ ਖੁਸ਼ ਪੁੱਛ ਰਿਹਾ ਸੀ ਕਿਵੇਂ ਟੇਸਟੀ ਲੱਗਾ, ਮੈਂ ਕਿਹਾ ਵਧੀਆ, ਤੇ ਮੈਂ ਤਾਂ ਇੱਕ ਹੀ ਸਲਾਈਸ ਲਿਆ। ਤੇ ਤੇ ਉਸ ਤੋਂ ਬਾਅਦ ਪਤਾ ਨਹੀਂ ਇਹਨੂੰ ਸ਼ਾਇਦ ਹੈਮਰ ਗੇਮ ਕਹਿੰਦੇ ਕਿ ਕੀ, ਇਸ ਤਰ੍ਹਾਂ ਹਥੌੜਾ ਮਾਰਨਾ ਹੁੰਦਾ, ਤੇ ਇਸ ਦੇ ਵਿੱਚ ਆ ਨੰਬਰ ਜੇ ਆਉਂਦੇ ਆ, ਕਿੰਨੇ ਨੰਬਰ ਲੈ ਇਹ ਖੁਸ਼ ਨੇ ਕੀਤਾ ਸੀ ਟਰਾਈ।
ਤੇਰਾ ਭਲਾ ਹੋ ਜੇ ਤੋੜਨਾ ਦੀ।
ਤੇ ਇਹਦੇ ਵਿੱਚ ਕਹਿੰਦੇ ਕਿ ਨੌ ਸੌ ਹਾਈਐਸਟ ਹੁੰਦਾ ਤੇ ਛੇ ਸੌ ਤੱਕ ਤਾਂ ਖੁਸ਼ ਪਹੁੰਚ ਗਿਆ ਸੀ। ਪਹਿਲੀ ਵਾਰੀ 'ਚ ਤਿੰਨ ਸੌ ਕੁਛ ਸੀ, ਦੂਸਰੀ ਵਾਰੀ ਜਦੋਂ ਮਾਰਿਆ ਤਾਂ ਉਦੋਂ ਛੇ ਸੌ ਤੱਕ ਪਹੁੰਚ ਗਿਆ ਸੀ। ਚੰਗੇ ਵਧੀਆ ਕਰ ਲਿਆ ਵੀ ਇਹਨੇ ਪਰਫੋਰਮ।
ਪੰਜ ਸੌ ਚੁਤਾਲੀ।
ਤੇ ਉਸ ਤੋਂ ਬਾਅਦ ਅਸੀਂ ਬਸ ਇਸ ਤਰ੍ਹਾਂ ਮਾਲ ਥੋੜ੍ਹਾ ਜਿਹਾ ਇੱਧਰ ਉੱਧਰ ਘੁਮਾ ਕੇ ਸ਼ੂਟ ਕਰ ਰਹੇ ਸੀਗੇ ਮੋ ਤੇ ਉਸ ਬਾਅਦ ਵਿੱਚ ਅਸੀਂ ਆ ਗਏ ਵਾਪਸ।
ਲੁੱਕ ਸਲੋਨ।
ਠੀਕ ਆ ਤੂੰ।
ਬੱਸ ਖਰਾਬ ਹੋ ਗਈ। ਪਹਿਲਾ ਐਕਸਪੀਰੀਅੰਸ ਕੀਤਾ, ਪਹਿਲਾਂ ਹੀ ਬੁਰਾ ਹੋ ਗਿਆ ਬੱਸ ਦਾ ਐਕਸਪੀਰੀਅੰਸ।
ਸਰਦਾਰ ਜੀ ਤੁਹਾਡੇ ਲਈ ਖੁਸ਼ ਗਿਫਟ ਲੈ ਕੇ ਆਇਆ ਅੱਜ।
ਡੇਢ ਸੌ ਚ
ਨਿੱਕੀ ਜਿਹੀ ਪੂਛ ਵਾਲਾ ਚੁੱਚੂ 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 ਚੂ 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 ਨੂੰ ਨੂੰ ਮੋਨੂ।
ਰੁਲਿਆ ਜਿਹਾ ਵਿਚਾਰਾ।
ਉਹ ਨਹੀਂ ਜ਼ਿਆਦੇ ਟੈਡੀ ਸੀ ਨਾ ਫਿਰ ਨਾ, ਉਹ ਇੱਕ ਵਿਚਾਰੇ ਨੇ ਨਾ ਇੱਕ ਜਿਹਾ ਤੂੰ ਨਿੱਕੂ ਜਿਹਾ ਪਿੱਟੂ ਜਿਹਾ।
ਇਹ ਤਾਂ ਮੀਂਹ ਦਾ ਮਾਰਿਆ ਹੁੰਦਾ ਵਿਚਾਰਾ।
ਐ ਵੇਖੀ ਦਾ ਪੁੱਤ ਸਿੱਧੇ
ਨਹੀਂ ਧੋਣੀ ਇੱਥੇ ਹਨਾ।
ਹੁਣ ਪੁੱਠੀ ਹੁੰਦੀ।
ਉੱਤਰ ਸਿੱਧੇ। ਚਲੋ ਬਈ ਮਸਤੀ ਕਰੋ ਮਸਤੀ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਆ। ਤੇ ਬਾਕੀ ਅੱਜ ਸਾਰੇ ਮਤਲਬ ਵਲੌਗ ਦੇ ਵਿੱਚ ਤੁਸੀਂ ਦੇਖ ਹੀ ਲਿਆ, ਪਹਿਲੋਂ ਅਸੀਂ ਗਏ ਸੀਗੇ ਜਿਵੇਂ ਦਵਾਈ ਲੈਣ, ਦਵਾਈ ਲੈਣ ਤੋਂ ਬਾਅਦ ਅਸੀਂ ਗਏ ਮਾਲ 'ਚ, ਉੱਥੇ ਖੁਸ਼ ਨੇ ਆਪਦਾ ਐਡਵੈਂਚਰ ਕੀਤਾ, ਖਾਧਾ ਪੀਤਾ ਵੀ, ਤੇ ਮੈਂ ਆਪਦੇ ਲਈ ਦੋ ਜੁੱਤੀਆਂ ਵੀ ਲਈਆਂ। ਜੁੱਤੀਆਂ ਲਈਆਂ ਤਾਂ ਫਿਰ ਚੇਤਾ ਆ ਗਿਆ, ਜੈਸਿਰ ਦੇ ਪਾਪਾ ਕਹਿੰਦੇ ਜੁੱਤੀਆਂ ਤਾਂ ਤੈਨੂੰ ਉਵੇਂ ਵੀ ਪੈ ਜਾਣੀਆਂ ਸੀ, ਇਹਨਾਂ ਪੰਗਾ ਲੈ ਲੈਂਦੇ, ਇੰਨੇ ਪੈਸੇ ਲਾ ਕੇ ਕਾਹਤੋਂ ਪਵਾਈਆਂ। ਤੇ ਸੋ ਇਹ ਤਾਂ ਗੱਲ ਹਾਸੇ ਦੀ ਹੀ। ਤੇ ਤੁਹਾਨੂੰ ਮੈਂ ਦਿਖਾਉਣੀ ਆ ਜਿਹੜੀਆਂ ਫੁੱਟਵੀਅਰਸ ਲਈਆਂ। ਤੇ ਹੋਰ ਆਪਾਂ ਕੱਲ ਬੱਸ ਤੇ ਕਿਉਂ ਗਏ, ਮੈਂ ਜਿੱਦ ਕਰਕੇ ਗਈ ਸੀ। ਮੇਰੇ ਹਸਬੈਂਡ ਤਾਂ ਕਹਿੰਦੇ ਸੀ ਨਹੀਂ ਮੈਂ ਲੈ ਕੇ ਜਾਣਾ ਹੈ, ਪਰ ਇੱਕ ਤਾਂ ਮੈਨੂੰ ਹੁੰਦਾ ਵੀ ਮਗਰ ਚਲੋ ਹੁਣ ਸਾਈਆਂ ਬੁੱਕ ਹੋ ਰਹੀਆਂ, ਤੁਹਾਡਾ ਟਾਈਮ ਵੇਸਟ, ਸਾਰਾ ਦਿਨ ਲੱਗ ਜਾਂਦਾ ਉੱਥੇ, ਤੇ ਮੈਨੂੰ ਟੈਨਸ਼ਨ ਜੀ ਰਹਿੰਦੀ ਵੀ ਹਾਏ ਕੋਈ ਇਹਨਾਂ ਦਾ ਕੰਮ ਨਾ ਵੀ ਉਲਟ ਪੁਲਟ ਹੋ ਜੇ। ਚਲੋ ਮੈਨੂੰ ਹੁੰਦਾ ਕਾਊਂਟਰ ਤੇ ਬੈਠੇ ਰਹਿਣ, ਇਹਨਾਂ ਨੂੰ ਡਿਸਟਰਬ ਨਾ ਕਰੀਏ। ਦੂਜੇ ਨੰਬਰ ਤੇ ਮੈਂ ਕਹਿੰਦੀ ਆ ਵੀ ਬੰਦੇ ਨੂੰ ਕਦੇ ਨਾ ਕਦੇ ਜਾਣਾ ਚਾਹੀਦਾ, ਬੱਸ ਤੇ ਟਰੈਵਲ ਕਰਨਾ ਚਾਹੀਦਾ, ਐਕਸਪੀਰੀਅੰਸ ਕਰਨਾ ਚਾਹੀਦਾ। ਇਹ ਨਹੀਂ ਵੀ ਗੱਡੀ ਤੇ ਘਰੋਂ ਬੈਠੇ ਗੱਡੀ 'ਚ ਹੀ ਆਉਣ ਲੱਥੇ। ਤੇ ਦੂਸਰੇ ਨੰਬਰ ਤੇ ਜਿਹੜਾ ਆਸੇ-ਪਾਸੇ ਆਪਾਂ ਦੇਖਦੇ ਹਾਂ, ਆਸ-ਪਾਸ ਦਾ ਮਾਹੌਲ ਦੇਖਦੇ ਹਾਂ, ਉਹਦੇ ਨਾਲ ਬੜਾ ਫਰਕ ਪੈਂਦਾ ਹੈ। ਆਪਾਂ ਨੂੰ ਗੁਜ਼ਰਨਾ ਚਾਹੀਦਾ ਇਹਨਾਂ ਚੀਜ਼ਾਂ 'ਚੋਂ। ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਉਸ ਤੋਂ ਵੱਡਾ ਐਕਸਪੀਰੀਅੰਸ ਹੋ ਗਿਆ ਵੀ ਅਸੀਂ ਪਹਿਲੀ ਵਾਰੀ ਲੌਂਗ ਟਰੈਵਲ ਕੀਤਾ ਤੇ ਬੱਸ ਹਜੇ ਅੱਡੇ 'ਚੋਂ ਬਾਹਰ ਨਿਕਲੇ ਹੀ ਆ ਤੇ ਬੱਸ ਹੋ ਗਈ ਖਰਾਬ। ਚਲ ਇੰਨਾ ਸ਼ੁਕਰ ਆ ਵੀਹ ਕੁ ਮਿੰਟ ਵੇਟ ਕਰਨ ਤੋਂ ਬਾਅਦ ਇੱਕ ਹੋਰ ਬੱਸ ਆ ਗਈ ਤੇ ਫਿਰ ਅਸੀਂ ਸੇਫਲੀ ਆਪਦਾ ਘਰ ਪਹੁੰਚ ਗਏ। ਤੇ ਮਖੂ ਤੱਕ ਛੱਡ ਆਏ ਸੀ, ਲੈ ਵੀ ਆਏ ਸੀ ਸਾਨੂੰ, ਤੇ ਮਖੂ ਤੋਂ ਲੈ ਕੇ ਬਠਿੰਡਾ ਤੱਕ ਦਾ ਅਸੀਂ ਟਰੈਵਲ ਕੀਤਾ। ਸੋ ਜ਼ਿਆਦਾ ਮਾੜਾ ਵੀ ਨਹੀਂ ਕਹਿ ਸਕਦੇ ਤੇ ਬਾਹਲਾ ਵਧੀਆ ਵੀ ਨਹੀਂ, ਕਿਉਂਕਿ ਗੱਡੀ ਦਾ ਮੁਕਾਬਲਾ ਤਾਂ ਨਹੀਂ ਹੁੰਦਾ, ਕਿਉਂਕਿ ਗੱਡੀ 'ਚ ਆਪਾਂ ਏਸੀ ਚਲਾ ਕੇ ਜਾਂਦੇ ਹਾਂ, ਚਲੋ ਹਵਾ ਤਾਂ ਵਗਦੀ, ਪਰ ਜਦੋਂ ਬੱਸ ਰੁਕਦੀ ਉਦੋਂ ਗਰਮੀ ਵੀ ਬਹੁਤ ਲੱਗਦੀ ਆ। ਬਾਕੀ ਆਸ-ਪਾਸ ਦੀਆਂ ਕਈ ਥਾਂ 'ਤੇ ਬਦਬੂ ਵੀ ਹੁੰਦੀ, ਤੁਹਾਨੂੰ ਪਤਾ ਅੱਜ ਕੱਲ੍ਹ ਮੀਂਹਾਂ ਦਾ ਕਰਕੇ ਬਹੁਤ ਆ। ਬਾਕੀ ਆਲ ਓਵਰ ਸਹੀ ਰਿਹਾ, ਜੇ ਆਪਾਂ ਕਹੀਏ ਤੇ ਬਹੁਤ ਮਾੜਾ ਨਹੀਂ ਸੀ। ਤੇ ਮੈਂ ਚਾਹੁੰਦੀ ਸੀ ਮੈਂ ਇਹ ਚੀਜ਼ ਕਰਕੇ ਦੇਖਾਂ। ਤੇ ਹੁਣ ਅਸੀਂ ਕੋਸ਼ਿਸ਼ ਕਰਦੇ ਜੇ ਤੇ ਪਾਪਾ ਮੰਨ ਗਏ, ਅਸੀਂ ਇੱਕ ਲੁਧਿਆਣੇ ਦਾ ਟੂਰ ਕੱਢਾਂਗੇ ਜੇ ਜੈਕਸੀ ਦੇ ਪਾਪਾ ਮੰਨ ਗਏ, ਕਿਉਂਕਿ ਅਸੀਂ ਉੱਥੋਂ ਵੀ ਸਮਾਨ ਲੈਣਾ, ਤੇ ਜੇ ਮੰਨ ਗਏ ਤਾਂ ਅਸੀਂ ਜਾਵਾਂਗੇ। ਬਾਕੀ ਮੈਂ ਚਾਹੁੰਦੀ ਸੀ ਕਰਕੇ ਵੇਖਦੇ ਹਾਂ ਕਈ ਟਰੈਵਲ, ਜੇ ਸਹੀ ਰਿਹਾ ਕਰੋ ਫਿਰ ਕਰਿਆ ਕਰਾਂਗੇ, ਕਦੇ ਕਦੇ ਕਰ ਲੈਣਾ ਚਾਹੀਦਾ, ਨਾਲੇ ਪੈਸੇ ਦੀ ਬਚਤ ਹੁੰਦੀ ਆ ਤੇ ਨਾਲੇ ਐਕਸਪੀਰੀਅੰਸ ਹੁੰਦੇ। ਥੋੜ੍ਹੀ ਜਿਹੀ ਤੰਗੀ ਸਿਹਤ ਨੂੰ ਦੇਣੀ ਚਾਹੀਦੀ ਆ, ਐ ਨਹੀਂ ਗੱਡੀ 'ਚ ਬੈਠੇ ਤੇ ਗੱਡੀ 'ਚ ਬਹਿ ਕੇ ਹੀ ਬਸ ਘਰੇ ਚੜ੍ਹੇ ਤੇ ਘਰੋਂ ਉਤਰ ਗਏ।
YouTube family, ਇਹ ਦੇਖੋ, ਮੈਂ ਆਹ ਵਾਲੇ ਲੈ ਕੇ ਆਈ ਸੀਗੀ ਫੁੱਟਵੇਅਰ। ਮੈਨੂੰ ਸਪੈਸ਼ਲੀ ਇਹਦਾ ਕਲਰ ਪਸੰਦ ਆਇਆ ਤੇ ਇਹਦੀ ਡਿਜ਼ਾਈਨਿੰਗ ਮੈਨੂੰ ਨਾ ਆਨਲਾਈਨ ਦੇਖਿਆ ਸੀਗਾ। ਸੋ ਮੈਂ ਆਨਲਾਈਨ ਤਾਂ ਨਹੀਂ ਖਰੀਦ ਪਾਈ, ਮੈਨੂੰ ਇਹ ਸੀ ਡਾਊਟ ਸੀ ਕਿ ਕੋਈ ਪਤਾ ਨਹੀਂ ਉਹਦਾ ਨਾਪ ਕਿਸ ਤਰ੍ਹਾਂ ਆਵੇ ਜਾਂ ਕਿਸ ਤਰ੍ਹਾਂ, ਤੇ ਬਹੁਤ ਹੀ ਪਿਆਰਾ ਲੱਗਦਾ। ਤੁਸੀਂ ਦੇਖਿਆ ਹੀ ਹੋਣਾ ਉੱਥੇ ਵੀਡੀਓ 'ਚ ਪਾਇਆ ਵੀ ਸੀ ਮੈਂ ਪੈਰਾਂ 'ਚ। ਤੇ ਇੱਕ ਦੂਸਰੀ ਇਹ ਲਈ। ਮੈਨੂੰ ਐਵੇਂ ਦੀਆਂ ਨਾ ਤਿੱਖੀਆਂ ਤਿੱਖੀਆਂ ਬਹੁਤ ਪਸੰਦ ਆਉਂਦੀਆਂ। ਅੱਗੇ ਵੀ ਮੈਂ ਬੈਲੀ ਲਈ ਸੀ ਇੱਕ ਤਿੱਖੀ ਜੀ। ਮੈਂ ਸੋਚਿਆ ਚਲੋ ਸਰਦੀਆਂ 'ਚ ਕੰਫਰਟ ਦੀ ਕੰਫਰਟ, ਇੱਕ ਤਾਂ ਹੁੰਦਾ ਵੀ ਪੈਰ ਟਾਈਟ ਨਹੀਂ ਹੁੰਦਾ, ਬੈਕ ਸਾਈਡ ਤੋਂ ਓਪਨ ਆ ਤੇ ਫਰੰਟ ਸਾਈਡ ਤੋਂ। ਇੱਕ ਮੈਨੂੰ ਆ ਜਿਹੜੀ ਤਿੱਖੀ ਜਿਹੀ ਨੋਕ ਵਾਲੀਆਂ ਬਹੁਤ ਪਸੰਦ ਆ ਤੇ ਉੱਪਰ ਮੈਨੂੰ ਬੋ ਬਣੀ ਬਹੁਤ ਸੋਹਣੀ ਲੱਗੀ। ਸੋ ਇੱਕ ਮੈਂ ਇਹ ਜੋੜਾ, ਤੇ ਸਪੈਸ਼ਲੀ ਇਹਦੀ ਖਾਸੀਅਤ ਕੀ ਆ ਕਿ ਜਿਹੜੇ ਕਲਰ ਦਾ ਸੂਟ ਪਾਉਣੇ ਉਹ ਇਹਦੇ ਵਿੱਚ ਸ਼ੋਅ ਹੋ ਜਾਂਦਾ। ਤੇ ਮੈਂ ਲਾਈਟ ਕਲਰ ਤਾਂ ਲਿਆ ਸੀ ਵੀ ਸਾਰੇ ਸੂਟਾਂ ਨਾਲ ਚੱਲ ਜਾਂਦੇ। ਵੈਸੇ ਤੇ ਕਲਰਫੁਲ ਵੀ ਬਹੁਤ ਸੀ, ਪਰ ਕਲਰਫੁਲ ਮੈਂ ਤਾਂ ਨਹੀਂ ਲਈਆਂ ਵੀ ਫਿਰ ਉਹੀ ਪੰਗਾ, ਸੂਟ ਨਾਲ ਜਿਹੜੀ ਸੋਹਣੀ ਲੱਗੂ ਫਿਰ ਉਹੀ ਲਈ ਜਾਣੀ ਸੀ। ਤੇ ਇਹ ਇਸ ਕਰਕੇ ਮੈਂ ਲਈਆਂ ਕਿਉਂਕਿ ਹਰੇਕ ਸੂਟ ਨਾਲ ਚੱਲਣ ਵਾਲੀਆਂ। ਸੋ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਸ਼ਾਪਿੰਗ ਕਿਵੇਂ ਦੀ ਲੱਗੀ। ਮੈਨੂੰ ਤਾਂ ਬਹੁਤ ਪਿਆਰੀਆਂ ਲੱਗੀਆਂ ਤੇ ਦੋਨਾਂ 'ਚ ਕਿਹੜੀ ਜ਼ਿਆਦਾ ਵਧੀਆ? ਮੈਨੂੰ ਤਾਂ ਆਹ ਵਾਲੀ ਵਧੀਆ ਲੱਗੀ ਤੇ ਤੁਸੀਂ ਦੱਸਿਓ, ਬਾਕੀ ਦੋਨੋਂ ਹੀ ਵਧੀਆ ਹੈ ਤੇ ਜ਼ਰੂਰ ਦੱਸਿਓ ਕਮੈਂਟਾਂ ਵਿੱਚ। ਬਸ ਮੈਨੂੰ ਸ਼ੌਂਕ ਹੀ ਹੁੰਦਾ ਹੈ ਕਿ ਜੇ ਕੋਈ ਚੀਜ਼ ਵਧੀਆ ਲੱਗਦੀ, ਵੱਖਰੀ ਜਿਹੀ ਲੱਗਦੀ ਤੇ ਲੈ ਲਓ। ਮੈਂ ਆਪਣੀ ਜੁੱਤੀਆਂ ਦੀ ਕਲੈਕਸ਼ਨ 'ਚ ਐਡ ਔਨ ਕਰੂੰਗੀ। ਪਰਸ ਲੈਣਾ ਸੀ, ਪਰਸ ਮਿਲਿਆ ਨਹੀਂ ਕਿਉਂਕਿ ਪਰਸ ਉੱਥੇ ਨਹੀਂ ਸੀ ਵਧੀਆ। ਸੋ ਇਹ ਜੁੱਤੀਆਂ ਦੱਸਿਓ ਕਮੈਂਟਾਂ 'ਚ ਜ਼ਰੂਰ ਕਿ ਤੁਹਾਨੂੰ ਕਿਵੇਂ ਦੀਆਂ ਲੱਗੀਆਂ। ਤੇ ਸਭ ਤੋਂ ਵਧੀਆ ਮੈਨੂੰ ਕੀ ਲੱਗਾ, ਖੁਸ਼ ਨੇ ਜਿਹੜਾ ਐਡਵੈਂਚਰ ਕੀਤਾ। ਇੱਕ ਤਾਂ ਸੀ ਉਹ ਪੰਜੂ ਜੇ ਨਾਲ ਉਹਨੇ ਟੈਡੀ ਬੀਅਰ ਚੁੱਕਣਾ ਸੀ, ਦੋ ਟਰਮ ਦੇ ਵਿੱਚ ਕਰਨਾ ਸੀ। ਪਹਿਲੀ ਟਰਮ ਦੇ ਵਿੱਚ ਉਹਨੇ ਟੈਡੀ ਚੱਕ ਲਿਆ ਤੇ ਉਹ ਜਿਹੜੀ ਗੁੜੀਆ ਕਰਵਾ ਰਹੀ ਸੀ ਉਹ ਵੀ ਬੜੀ ਹੈਰਾਨ ਹੋਈ ਕਿ ਇਹਨੇ ਪਹਿਲੀ ਵਾਰੀ 'ਚ ਹੀ ਚੱਕ ਲਿਆ। ਤੇ ਉਹ ਚੀਜ਼ ਵਧੀਆ ਲੱਗੀ। ਖੁਸ਼ ਬੜਾ ਖੁਸ਼ ਸੀਗਾ ਕੱਲ। ਇਹਨੇ ਪੀਜ਼ਾ ਖਾਦਾ, ਮੈਂ ਤਾਂ ਇੱਕ ਹੀ ਸਲਾਈਸ ਲਿਆ, ਬਾਕੀ ਇਹਨੇ ਫਿਨਿਸ਼ ਕੀਤਾ। ਉਸ ਤੋਂ ਬਾਅਦ ਇਹਨੇ ਇੱਧਰ ਉੱਧਰ ਜਿਹੜੀ ਚੀਜ਼ ਕਹਿੰਦਾ ਸੀ ਮੈਂ ਉਹੀ ਲੈ ਦਿੰਦੀ ਸੀ। ਮੈਨੂੰ ਇਹ ਸੀ ਚੱਲ ਅੱਜ ਬਾਹਰ ਆਇਆ, ਮੇਰੇ ਨਾਲ ਆਇਆ। ਬੋਰ ਵੀ ਹੋਇਆ ਵਿਚਾਰਾ ਕਾਫੀ, ਕਿਉਂਕਿ ਤੈਨੂੰ ਪਤਾ ਬੱਸ 'ਚ ਤਾਂ ਬੋਰ ਹੀ ਹੋਣਾ ਸੀ। ਚਲੋ ਮੈਂ ਫਿਰ ਉਹਨੇ ਉਹ ਕੀਤਾ ਜਿਹੜਾ ਹੈਮਰ ਵਾਲਾ, ਉਹਦੀ ਪਸੰਦ ਸੀਗੀ, ਉਹ ਚੀਜ਼ ਕੀਤੀ, ਬੜਾ ਖੁਸ਼ ਹੋਇਆ। ਤੇ ਸਭ ਤੋਂ ਵਧੀਆ ਤਾਂ ਇਹੀ ਲੱਗਦਾ ਜਦੋਂ ਬੱਚੇ ਖੁਸ਼ ਹੁੰਦੇ ਆ ਤੇ ਮਾਂ ਪਿਓ ਆਪੇ ਹੀ ਖੁਸ਼ ਹੋ ਜਾਂਦਾ ਹੈ। ਚੀਜ਼ ਵਧੀਆ ਲੱਗੀ, ਖੁਸ਼ ਨਾਲ ਟਰੈਵਲ ਕੀਤਾ, ਇੱਕ ਵੱਖਰਾ ਐਕਸਪੀਰੀਅੰਸ ਸੀ ਤੇ ਇੱਕ ਵੱਖਰੀ ਯਾਦਗਾਰੀ ਸੀ। ਸੋ ਮੈਂ ਕੈਪਚਰ ਕੀਤੀ, ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ, ਬਹੁਤ ਆਨੰਦ ਆਇਆ। ਜ਼ਿੰਦਗੀ ਦੀਆਂ ਛੋਟੀਆਂ ਛੋਟੇ ਜਿਹੜੇ ਮੂਮੈਂਟ ਆ ਉਹ ਅਸੀਂ ਕੈਪਚਰ ਕੀਤੇ।
ਚਲੋ, ਅੱਜ ਦਾ ਵਲੌਗ ਇੰਨਾ ਹੀ ਸੀ ਤੁਹਾਡੇ ਨਾਲ ਸਾਂਝਾ ਕੀਤਾ। ਬਾਕੀ ਜਿਹੜਾ ਛੋਟਾ ਜਿਹਾ ਟੈਡੀ ਬੀਅਰ ਸੀ, ਖੁਸ਼ ਕਹਿੰਦਾ ਪਾਪਾ ਵਾਸਤੇ ਨਾ ਆਪਾਂ ਲੈ ਕੇ ਜਾਈਏ ਕੋਈ ਗਿਫਟ, ਤੇ ਮੈਂ ਕਿਹਾ ਕੋਈ ਨਹੀਂ, ਇਹ ਟੈਡੀ ਬੀਅਰ ਪਾਪਾ ਨੂੰ ਗਿਫਟ ਕਰ ਦਾਂਗੇ। ਤੇ ਉਹਨਾਂ ਨੇ ਆਪਦੀ ਕਾਰ 'ਚ ਰੱਖ ਲਿਆ, ਕਹਿੰਦੇ ਬਹੁਤ ਸੋਹਣਾ ਲੱਗਦਾ ਪਿਆ, ਕਾਰ 'ਚ ਰੱਖ ਦਿਓ ਤੁਸੀਂ ਮੇਰੀ 'ਚ। ਚਲੋ, ਉਹਨਾਂ ਦੀ ਕਾਰ 'ਚ ਰੱਖਤਾ। ਤੇ ਇੰਨਾ ਹੀ ਵਲੌਗ ਸੀ ਅੱਜ ਦਾ। ਵਲੌਗ ਵਧੀਆ ਲੱਗੇ ਤਾਂ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਤਾਂ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਪਲੀਜ਼ ਪਲੀਜ਼ ਜਿੰਨਾ ਭੈਣ ਭਰਾਵਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖੋ। ਹੁਣ ਤੇ ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਬਾਏ।